ਇੰਟਰਨੈਟ ਤੋਂ ਸਰਚ ਮਾਰਨਾ ਹੋਵੇ ਕਿਸੇ ਧਰਮ ਬਾਰੇ, ਈਸਾਈ ਧਰਮ ਵੱਖਰਾ ਜਿਹਾ ਲੋਗੋ ਆ ਜਾਏਗਾ, hindu ਧਰਮ ਦਾ ਵੱਖਰਾ ਲੋਗੋ ਆਏਗਾ, ਯਹੂਦੀ ਧਰਮ, ਜੈਨ ਧਰਮ ਜਾਂ ਹੋਰ ਇੱਕ ਵੱਖਰੇ ਲੋਗੋ ਹੁੰਦੇ ਨੇ। ਭਾਵ ਕਿ ਜੋ ਉਹਨਾਂ ਦਾ ਮੁੱਢ ਹੁੰਦਾ ਹੈ, ਉਹਨੂੰ ਉਹ ਲੋਗੋ ਬਣਾ ਲੈਂਦੇ ਨੇ ਆਪਣਾ। ਸਿੱਖ ਧਰਮ ਦਾ ਮੁੱਢ ਹੈ ek onkar. ਥੋੜ੍ਹਾ ਜਿਹਾ ਸ਼ਾਂਤ ਹੋ ਕੇ ਸੁਣਿਓ, ਥੋੜ੍ਹਾ ਜਿਹਾ ਸ਼ਾਂਤ। ਗੁਰੂ ਨਾਨਕ ਸਾਹਿਬ ਜੀ ਬੜੇ ਸਿਆਣੇ ਸੀ, ਉਹਨਾਂ ਨੂੰ ਪਤਾ ਸੀ ਆਉਣ ਵਾਲੇ ਟਾਈਮ ਦੇ ਵਿੱਚ ਬੜੇ ਵਿਲੱਖਣ ਜਿਹੀਆਂ ਕਾਢਾਂ ਵਾਲੇ ਬੰਦੇ ਪੈਦਾ ਹੋਣੇ ਨੇ। ਇਸ ਕਰਕੇ ਉਹਨਾਂ ਨੇ ਇੱਕ ਬੜੀ ਵੱਡੀ ਬਖਸ਼ਿਸ਼ ਕੀਤੀ, ਈੜੀ ਸਿਹਾਰੀ ਉੱਤੇ ਅਧਕ ਕੱਕਾ ਇੱਕ ਨਹੀਂ ਲਿਖਿਆ, ਇਦਾਂ ਵੀ ਲਿਖ ਸਕਦੇ ਸੀ। ਫਿਰ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ? ਗਿਣਤੀ ਵਾਲਾ ਜਿਹੜਾ ਇੱਕ ਸੀ ਉਹ ਮੂਹਰੇ ਲਾਇਆ, ਗਿਣਤੀ ਵਾਲਾ ਇੱਕ। ਗੌਰ ਕਰਿਓ ਧਿਆਨ ਨਾਲ, ਗਿਣਤੀ ਵਾਲਾ ਇੱਕ ਭਲਾ ਕਿਉਂ ਗੁਰੂ ਨਾਨਕ ਸਾਹਿਬ ਨੇ ਲਾਇਆ? ਕਿਉਂਕਿ ਈੜੀ ਸਿਹਾਰੀ ਉੱਤੇ ਅਧਕ ਕੱਕਾ ਇੱਕ ਦਾ ਅਰਥ ਬਦਲ ਸਕਦਾ ਹੈ, ਉਹਦਾ ਅਰਥ ਚੇਂਜ ਹੋ ਜਾਏਗਾ, ਕੋਈ ਵੀ ਕਰ ਸਕਦਾ ਹੈ। ਪਰ ਜਿਹੜਾ ਗਿਣਤੀ ਦਾ ਇੱਕ ਲਾ ਦਿੱਤਾ ਨਾ, ਉਹ ਸਾਡੇ ਉੱਤੇ ਬੜੀ ਬਖਸ਼ਿਸ਼ ਕੀਤੀ, ਮਤਲਬ ਕਿ ਉਹਦਾ ਅਰਥ ਚੇਂਜ ਨਹੀਂ ਹੋਣਾ, ਇੱਕ ਹੈ ਤੇ ਇੱਕ ਹੀ ਰਹਿਣਾ ਹੈ, ਇੱਕ ਨੇ ਦੋ ਨਹੀਂ ਬਣਨਾ ਜਾਂ ਇੱਕ ਦਾ ਅਰਥ ਚੇਂਜ ਨਹੀਂ ਹੋਣਾ, ਇੱਕ ਤਾਂ ਇੱਕ ਹੀ ਹੈ। ਉਹ ਜਿਹੜਾ ਮੂਹਰੇ ਇੱਕ ਲਾਇਆ ਉਹਦਾ ਮਤਲਬ ਹੈ ਅਕਾਲ ਪੁਰਖ ਕੇਵਲ ਇੱਕ ਹੈ। ਇਹ ਭਲਾ ਕਿਉਂ ਕਹਿਣ ਦੀ ਜ਼ਰੂਰਤ ਪਈ? ਕਿਸੇ ਵੀ ਗੱਲ ਨੂੰ ਕਿਉਂ ਕਹਿਣਾ ਪੈਂਦਾ ਹੈ? ਗੱਲ ਤਾਂ ਕਹਿਣੀ ਪੈਂਦੀ ਜਿੱਥੇ ਕੁਝ ਗਲਤ ਹੋ ਰਿਹਾ ਹੋਵੇ। ਜਿਵੇਂ ਦੁਨੀਆ ਦੇ ਵੱਖ-ਵੱਖ ਧਰਮਾਂ ਨੇ ਵੱਖ-ਵੱਖ ਭਗਵਾਨ ਪੈਦਾ ਕੀਤੇ ਨੇ, ਫਲਾਣਾ ਭਗਵਾਨ, ਢਿੰਗੜਾ ਭਗਵਾਨ, ਉਹ ਭਗਵਾਨ, ਆਹ ਭਗਵਾਨ। ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਭਗਵਾਨ ਇੱਕੋ ਹੈ। ਦੁਨੀਆ ਦੇ ਬਾਕੀ ਧਰਮ ਕਹਿੰਦੇ ਨੇ ਭਗਵਾਨ ਵੱਖ-ਵੱਖ ਟਾਈਮ ਤੇ ਜਨਮ ਲੈ ਕੇ ਧਰਤੀ ਤੇ ਆਉਂਦਾ ਹੈ, ਧਰਤੀ ਤੇ ਜਨਮ ਲੈ ਕੇ ਆਉਂਦਾ ਹੈ। ਗੁਰੂ ਅਰਜਨ ਸਾਹਿਬ ਦਾ ਕੀ ਕਹਿੰਦੇ ਨੇ? ਕਹਿੰਦੇ ਮੂੰਹ ਸੜ ਜਾਏ ਉਹ ਜਿਹੜਾ ਮੂੰਹ ਕਹਿੰਦਾ ਵੀ ਰੱਬ ਜਨਮ ਲੈ ਕੇ ਧਰਤੀ ਤੇ ਆ ਰਿਹਾ। ਸੋ ਮੁਖ ਜਲੋ ਜਿਤ ਕਹੇ ਠਾਕੁਰ ਜੋਨੀ। ਮੂੰਹ ਸੜ ਜਾਏ ਉਹ ਜਿਹੜਾ ਮੂੰਹ ਕਹਿੰਦਾ ਵੀ ਪਰਮਾਤਮਾ ਧਰਤੀ ਤੇ ਜਨਮ ਲੈ ਕੇ ਕਿਸੇ ਇਨਸਾਨ ਦੇ ਰੂਪ ਵਿੱਚ ਆਉਂਦਾ। ਕਹਿੰਦੇ ਨਹੀਂ, ਰੱਬ ਆਪਣੀ ਤਾਕਤ ਜ਼ਰੂਰ ਭੇਜਦਾ ਹੈ, ਉਹਨੂੰ ਜਨਮ ਲੈਣ ਦੀ ਲੋੜ ਨਹੀਂ ਹੈ। ਇਸ ਕਰਕੇ ਗੁਰਬਾਣੀ ਨੇ ਜਿਹੜਾ ਅਵਤਾਰਵਾਦ ਦਾ ਖੰਡਨ ਕੀਤਾ। ਅਵਤਾਰ ਦਾ ਪਤਾ ਕੀ ਮਤਲਬ ਹੁੰਦਾ ਹੈ? ਜਿੱਦਾਂ ਅਵਤਾਰ ਸ਼ਬਦ ਵਰਤਿਆ ਜਾਂਦਾ ਹੈ, ਅਵਤਾਰ, ਅਵਤਾਰ ਦਾ ਮਤਲਬ ਹੁੰਦਾ ਹੈ ਉੱਤਰ ਕੇ ਆਉਣਾ। ਅਵਤਾਰ ਮਤਲਬ ਰੱਬ ਉੱਤਰ ਕੇ ਆਇਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉੱਤਰ ਕੇ ਉਹੀ ਆਉਂਦਾ ਜਿਹੜਾ ਚੜ੍ਹਿਆ ਹੋਵੇ। ਵੀ ਰੱਬ ਚੜ੍ਹਿਆ ਹੀ ਕਿਸੇ ਪਾਸੇ ਨਹੀਂ, ਉੱਤਰ ਕੇ ਆਉਣ ਦੀ ਲੋੜ ਨਹੀਂ ਉਹਨੂੰ। ਉਹ ਤਾਂ ਘਟ ਘਟ ਮੈਂ ਹਰ ਜੂ ਬਸੈ, ਉਹ ਤਾਂ ਹਰ ਇੱਕ ਜਗ੍ਹਾ ਤੇ ਇੱਕ ਬਰਾਬਰ ਹਰ ਇੱਕ ਜਗ੍ਹਾ ਤੇ ਵਸਦਾ। ਸੋ ਇੱਕ ਲਿਖ ਕੇ ਰੱਬ ਇੱਕ ਹੈ, ਅਕਾਲ ਪੁਰਖ ਇੱਕ ਹੈ, ਇਹ ਕਹਿ ਦਿੱਤਾ ਕਿ ਉਸ ਇੱਕ ਤੋਂ ਬਗੈਰ ਹੋਰ ਕੋਈ ਨਹੀਂ, ਉਹ ਇੱਕ ਹੀ ਹੈ, ਇੱਕ ਹੈ ਸੋ ਇੱਕ ਹੈ। ਜਿਵੇਂ ਗੁਰਬਾਣੀ 'ਚ ਬੜੀ ਜਗ੍ਹਾ ਤੇ ਹੋਰ ਵੀ ਲਿਖਿਆ, ਕਹਿੰਦੇ ਨੇ ਨਾ ਦੇਵ ਦਾਨਵਾ ਨਰਾ, ਨਾ ਸਿੱਧ ਸਾਧਕਾ ਧਰਾ, ਅਸਤ ਏਕ ਦਿਗਰ ਕੋਈ, ਏਕ ਤੁਈ ਏਕ ਤੁਈ, ਉਹ ਇੱਕ ਹੈ।
ਔਰ ਇੱਕ ਹੈ, ਇੱਕ ਹੈ, ਇੱਕ ਹੈ ਦੀ ਗੱਲ ਗੁਰਬਾਣੀ 'ਚ ਬੜੀ ਵਾਰ ਕੀਤੀ ਗਈ। ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ, ਏਕੋ ਹੈ, ਇੱਕੋ ਹੀ ਹੈ। ਔਰ ਕਿੰਨੀ ਵਾਰੀ ਇਹ ਸ਼ਬਦ ਵਰਤਿਆ ਗਿਆ, ਕਥਨ ਤੋਂ ਬਾਹਰ ਹੈ, ਇੱਕ ਹੈ। ਹੁਣ ਥੋੜ੍ਹਾ ਜਿਹਾ ਮੈਂ ਵੀ ਦੱਸ ਦਵਾਂ, ਇੱਕ ਜਦੋਂ ਲਿਖਿਆ ਸਤਿਗੁਰੂ ਨੇ ਤੇ ਗੁਰੂ ਨਾਨਕ ਸਾਹਿਬ ਦਾ ਵਿਰੋਧ ਵੀ ਹੋਇਆ, ਕਿਉਂਕਿ ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਪੈਦਾ ਹੋਏ ਉਸ ਧਰਤੀ ਦੇ ਜਿਹੜੇ ਲੋਕ ਸਨ, ਧਾਰਮਿਕ ਲੋਕ ਸਨ, ਉਹ ਤਾਂ ਕਈ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ, ਕਈ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸੀ। ਜਿਵੇਂ ਜਿਵੇਂ ਧਾਰਮਿਕ ਕਿਤਾਬਾਂ 'ਚ ਲਿਖਿਆ ਗਿਆ ਕਿ ਬ੍ਰਹਮਾ ਜੀ ਦੁਨੀਆ ਪੈਦਾ ਕਰਦੇ ਆ, ਵਿਸ਼ਨੂੰ ਜੀ ਦੁਨੀਆ ਨੂੰ ਰਿਜ਼ਕ ਦਿੰਦੇ ਨੇ, ਇਹ ਉਹਨਾਂ ਦਾ ਡਿਪਾਰਟਮੈਂਟ ਹੈ ਵੱਖਰਾ। ਸ਼ਿਵ ਜੀ ਦੀਵਾਨ ਲਾਉਂਦੇ, ਦੀਵਾਨ ਦਾ ਮਤਲਬ ਕਿ ਸ਼ਿਵ ਜੀ ਜਿਹੜੇ ਨੇ ਉਹ ਮੌਤ ਦਾ ਦਰਬਾਰ ਲਾਉਂਦੇ ਨੇ। ਇਹ ਗੁਰਬਾਣੀ ਵਿੱਚ ਵੀ ਆਖਿਆ ਗਿਆ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਬਾਣ। ਪਰ ਮਹਾਰਾਜ ਕਹਿੰਦੇ ਮੈਂ ਨਹੀਂ ਸਹਿਮਤ, ਮੈਂ ਕਹਿੰਦਾ ਕਿ ਜਿਵ ਤਿਸ ਭਾਵੈ ਤਿਵੈ ਚਲਾਵੈ ਜਿਵ ਹੋਵੈ ਫਰਮਾਨ। ਮਹਾਰਾਜ ਕਹਿੰਦੇ ਨੇ ਪਰਮਾਤਮਾ ਹੀ ਦੁਨੀਆ ਪੈਦਾ ਕਰਦਾ ਹੈ, ਪਰਮਾਤਮਾ ਹੀ ਰਿਜ਼ਕ ਦਿੰਦਾ ਹੈ, ਪਰਮਾਤਮਾ ਹੀ ਮਾਰਦਾ ਹੈ। ਰੱਬ ਨੂੰ ਵਿਹਲਾ ਬਿਠਾਉਣ ਦੀ ਜ਼ਰੂਰਤ ਨਹੀਂ, ਸਭ ਰੱਬ ਹੀ ਕਰ ਰਿਹਾ। ਉਹ ਵੱਖੋ ਵੱਖਰੇ ਡਿਪਾਰਟਮੈਂਟ ਨਹੀਂ ਕਿਸੇ ਨੂੰ ਦਿੰਦਾ ਵੀ ਤੂੰ ਆਹ ਕਰ, ਤੂੰ ਆਹ ਕਰ, ਤੂੰ ਆਹ ਕਰ। ਉਹ ਕਹਿੰਦੇ ਸਭ ਪਰਮਾਤਮਾ ਕਰ ਰਿਹਾ, ਇੱਕ ਹੈ ਉਹ। ਇਸ ਕਰਕੇ ਗੁਰੂ ਨਾਨਕ ਸਾਹਿਬ ਦਾ ਵਿਰੋਧ ਵੀ ਹੋਇਆ ਵੀ ਆਪਾਂ ਤਾਂ ਆਹ ਕੰਮ ਕਰ ਰਹੇ ਹਾਂ, ਤੁਸੀਂ ਕਹਿਤਾ ਵੀ ਇੱਕ ਹੀ ਹੈ, ਉਹੀ ਸਭ ਕੁਝ ਕਰ ਰਿਹਾ। ਹੁਣ ਆਸਾ ਦੀ ਵਾਰ ਵਿੱਚ ਵੀ ਲਿਖਿਆ ਨਾ, ਆਪੀ ਨੇ ਆਪ ਸਾਜਿਓ। ਹੁਣ ਇਹ ਨਾ ਸਮਝਿਓ ਖਰੇ ਮੈਂ ਆਪਣੇ ਕੋਲੋਂ ਅਰਥ ਕਰੀ ਜਾਂਦਾ, ਅਰਥ ਵੀ ਗੁਰਬਾਣੀ ਚੋਂ ਕਰਕੇ ਦਵਾਂਗਾ ਮੈਂ ਤੁਹਾਨੂੰ। ਆਪੀ ਨੇ ਆਪ ਸਾਜਿਓ, ਪ੍ਰਮਾਤਮਾ ਨੇ ਆਪਣੇ ਆਪ ਨੂੰ ਖੁਦ ਪੈਦਾ ਕੀਤਾ। ਆਪੀ ਨੇ ਰਚਿਓ ਨਾਉ, ਆਪਣਾ ਨਾਮ ਵੀ ਉਹਨੇ ਰਚਿਆ। ਦੋਈ ਕੁਦਰਤ ਸਾਜੀਐ, ਆਪੇ ਹੀ ਦੂਜੇ ਨੰਬਰ ਤੇ ਉਹਨੇ ਕੁਦਰਤ ਪੈਦਾ ਕੀਤੀ। ਕਰ ਆਸਨ ਡਿਠੋ ਚਾਓ, ਤੇ ਚਾਅ ਨਾਲ ਫਿਰ ਕੁਦਰਤ ਵਿੱਚ ਬਹਿ ਗਿਆ। ਫਿਰ ਕਿਹਾ ਨਾ ਇੱਕ ਓੰਕਾਰ ਦੇ ਵਿੱਚ ਵੀ ਉਹੀ ਜਨਮ ਦਿੰਦਾ ਹੈ, ਉਹੀ ਰਿਜ਼ਕ ਦਿੰਦਾ ਹੈ ਤੇ ਉਹੀ ਮਾਰਦਾ ਹੈ। ਇਹ ਤਿੰਨ ਵੱਖਰੇ ਵੱਖਰੇ ਦੇਵਤੇ ਨਹੀਂ ਕੁਛ ਕਰਦੇ। ਤੇ ਗੁਰਬਾਣੀ ਕਹਿੰਦੀ ਹੈ, ਕਹਿੰਦੇ ਨੇ ਦਾਤਾ, ਦਾਤਾ ਮਤਲਬ ਰਿਜ਼ਕ ਦੇਣ ਵਾਲਾ, ਦਾਤਾ ਕਰਤਾ, ਕਰਤਾ ਦੁਨੀਆ ਪੈਦਾ ਕਰਨ ਵਾਲਾ, ਦਾਤਾ ਕਰਤਾ ਆਪ ਤੂੰ ਤੁਸ ਦੇਵੇਂ ਕਰੇ ਪਸਾਓ, ਰਿਜ਼ਕ ਵੀ ਉਹੀ ਦਿੰਦਾ ਹੈ, ਦੁਨੀਆ ਪੈਦਾ ਵੀ ਉਹੀ ਕਰਦਾ ਹੈ। ਦਾਤਾ ਕਰਤਾ ਆਪ ਤੂੰ ਤੁਸ ਦੇਵੇਂ ਕਰੇ ਪਸਾਓ, ਤੂੰ ਜਾਣੋਈ ਸਭ ਸੇ ਦੇ ਲੈਸੇ ਜਿੰਦ ਕਵਾਓ। ਮੌਤ ਵੀ ਉਹੀ ਦਿੰਦਾ ਹੈ, ਜੀਵਨ ਵੀ ਉਹੀ ਦਿੰਦਾ ਹੈ, ਮੌਤ ਵੀ ਉਹੀ ਦਿੰਦਾ। ਸੋ ਇੱਕ ਲਿਖ ਕੇ ਸਤਿਗੁਰੂ ਜੀ ਨੇ ਕਹਿ ਦਿੱਤਾ ਰੱਬ ਇੱਕ ਹੈ, ਉਹ ਤੋਂ ਇਲਾਵਾ ਹੋਰ ਕਿਸੇ ਤਾਕਤ ਨੂੰ, ਕਿਸੇ ਸ਼ਕਤੀ ਨੂੰ ਮੈਂ ਨਹੀਂ ਮੰਨਦਾ। ਫਿਰ ਉਹ ਤੋਂ ਅੱਗੇ ਸਤਿਗੁਰੂ ਨੇ ਇੱਕ ਬੜੀ ਵੱਡੀ ਸਾਡੇ ਤੇ ਬਖਸ਼ਿਸ਼ ਕੀਤੀ, ਸ਼ਬਦ ਲਿਖਿਆ ਓੰਕਾਰ। ਓੰਕਾਰ ਊੜਾ ਖੁੱਲਾ ਵਰਤਿਆ। Punjabi ਦੇ ਦੋ ਊੜੇ ਹੁੰਦੇ ਆ, ਇੱਕ ਊੜਾ ਬੰਦ, ਇੱਕ ਊੜਾ ਖੁੱਲਾ। ਇਹ ਭੁੱਲ ਨਾ ਜਾਇਓ, ਊੜਾ ਤੇ ਜੂੜਾ ਇਹ ਦੋਨੋਂ ਚਾਹੀਦੇ ਨੇ ਸਾਨੂੰ। ਜੇ ਊੜਾ ਭੁੱਲ ਗਿਆ ਤੇ ਜੂੜਾ ਕਿੱਥੇ ਲੱਭਣਾ? ਊੜਾ ਯਾਦ ਰੱਖਿਓ, ਊੜਾ ਵਰਤਿਆ, ਊੜੇ ਨੂੰ ਸਤਿਗੁਰੂ ਜੀ ਨੇ ਖੁੱਲਾ ਰੱਖਿਆ, ਨਾ ਕਿ ਬੰਦ।
ਖੁੱਲ੍ਹਾ ਊੜਾ ਲੈ ਕੇ ਫਿਰ ਉਹਦੇ ਤੇ ਮੂਹਰੇ ਜਿਹੜੀ ਸਤਿਗੁਰੂ ਜੀ ਨੇ ਇੱਕ ਲੰਮੀ ਲਾਈਨ ਖਿੱਚੀ ਹੈ ਅਗਾਂਹ, ਇਹਦੇ ਵਿੱਚ ਕਿਸੇ ਹੋਰ ਢੰਗ ਨਾਲ ਲਿਖੀ ਹੈ, ਜਦ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹੀ ਸੱਤ ਤੇ ਨਾਮ ਦੇ ਸੈਂਟਰ ਵਿੱਚ ਆਉਂਦੀ। ਊੜੇ ਦੇ ਮੂਹਰੇ ਲੰਮੀ ਲਾਈਨ ਜਿਹਨੂੰ ਆਪਾਂ ਕਹਿੰਦੇ, ਉਹ ਹੈ ਸੰਸਕ੍ਰਿਤ ਦਾ ਇੱਕ ਸ਼ਬਦ, ਉਹਨੂੰ ਕਹਿੰਦੇ ਨੇ ਸੰਸਕ੍ਰਿਤ ਵਿੱਚ ਕਾਰ। ਜਿਵੇਂ ਸਾਡੇ ਸ਼ਬਦ ਹੁੰਦੇ ਨੇ ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਗੰਗਾ, ਇਹਦਾ ਸੰਸਕ੍ਰਿਤ ਵਿੱਚ ਉਹ ਸ਼ਬਦ ਹੈ ਕਾਰ, ਜਿਹੜਾ ਊੜੇ ਦੇ ਮੂਹਰੇ ਲੰਮੀ ਲਾਈਨ ਲੱਗੀ। ਹੁਣ ਉਹਦਾ ਅਰਥ ਕੀ ਹੈ? ਊੜਾ ਤੇ ਕਾਰ ਬਣ ਗਿਆ ਇੱਕ ਓੰਕਾਰ, ਇੱਕ ਓੰਕਾਰ। ਇਹਦਾ ਉਚਾਰਨ ਵੀ ਥੋੜ੍ਹਾ ਜਿਹਾ ਠੀਕ ਰੱਖਿਓ। ਊੜਾ ਭਾਵ ਖੁੱਲ੍ਹਾ ਊੜਾ ਦੱਸਦਾ ਹੈ ਪ੍ਰਮਾਤਮਾ ਸਰਬ ਵਿਆਪਕ ਹੈ। ਇਹ ਮਾੜਾ ਮੋਟਾ ਸ਼ਬਦ ਨਹੀਂ ਸੀ ਉਸ ਟਾਈਮ, ਸਰਬ ਵਿਆਪਕ ਕਹਿਣਾ ਵੀ ਬੜੀ ਵੱਡੀ ਗੱਲ ਸੀ, ਕਿਉਂਕਿ ਬ੍ਰਾਹਮਣ ਦੇਵਤਾ ਜੀ ਤੇ ਕਮਾਲ ਕਰੀ ਜਾਂਦੇ ਸੀ। ਉਹ ਕਹਿੰਦੇ ਸੀ ਵੀ ਬ੍ਰਾਹਮਣ ਬ੍ਰਹਮਾ ਜੀ ਦੇ ਮੁਖ ਤੋਂ ਪੈਦਾ ਹੋਇਆ, ਖੱਤਰੀ ਬ੍ਰਹਮਾ ਜੀ ਦੀਆਂ ਬਾਹਾਂ ਚੋਂ ਪੈਦਾ ਹੋਇਆ, ਵੈਸ਼ ਉਹਦੇ ਢਿੱਡ ਚੋਂ ਨਿਕਲਿਆ ਤੇ ਸ਼ੂਦਰ ਉਹਦੇ ਪੈਰਾਂ ਚੋਂ ਨਿਕਲਿਆ। ਇਸ ਕਰਕੇ ਰੱਬ ਦੀ ਭਗਤੀ ਕੇਵਲ ਬ੍ਰਾਹਮਣ ਕਰ ਸਕਦਾ ਹੈ, ਦੂਜਾ ਕੋਈ ਨਹੀਂ। ਤੇ ਮਹਾਰਾਜ ਕਹਿੰਦੇ ਸੀ ਉਹ ਸਰਬ ਵਿਆਪਕ ਹੈ। ਸਮਝੋ ਇਸ ਗੱਲ ਨੂੰ, ਸਰਬ ਵਿਆਪਕ। ਮਹਾਰਾਜ ਨੇ ਹਰ ਇੱਕ ਗਰੀਬ ਦੀ ਬਾਂਹ ਫੜੀ। ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਹਰ ਇੱਕ ਦੀ ਬਾਂਹ ਫੜੀ। ਮਹਾਰਾਜ ਨੇ ਕਿਹਾ ਕੋਈ ਕਾਲਾ ਹੈ, ਗੋਰਾ ਹੈ, ਅਮੀਰ ਹੈ, ਗਰੀਬ ਹੈ, ਨੀਵੀਂ ਜਾਤ ਵਾਲਾ ਹੈ, ਉੱਚੀ ਜਾਤ ਵਾਲਾ ਹੈ, ਤੁਸੀਂ ਨਫ਼ਰਤ ਕਰ ਸਕਦੇ ਹੋ। ਬਾਬੇ ਨਾਨਕ ਨੇ ਕਿਹਾ ਮੈਂ ਨਫ਼ਰਤ ਨਹੀਂ ਵੰਡਦਾ, ਮੈਂ ਪਿਆਰ ਵੰਡਦਾ। ਇਸ ਕਰਕੇ ਸਰਬ ਵਿਆਪਕ ਕਹਿਤਾ, ਊੜਾ ਖੁੱਲ੍ਹਾ ਸਰਬ ਵਿਆਪਕ ਹੈ। ਉਹ ਭਾਈ ਮਰਦਾਨੇ ਵਿੱਚ ਵੀ ਓਨਾ ਹੀ ਵਸਦਾ ਸੀ ਜਿੰਨਾ ਗੁਰੂ ਨਾਨਕ ਸਾਹਿਬ ਵਿੱਚ ਵਸਦਾ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਨੀਵੀਂ ਜਾਤ ਵਾਲੇ ਕਹੇ ਜਾਣ ਵਾਲੇ ਲੋਕ ਕਹਿੰਦੇ ਸੀ ਮਰਾਸੀ ਹੈ, ਤੇ ਮਹਾਰਾਜ ਨੇ ਕਿਹਾ ਸੀ ਮੇਰਾ ਭਰਾ ਹੈ। ਇੱਕ ਵਾਰੀ ਆਖ ਦਿਓ ਜੀ ਧੰਨ ਗੁਰੂ, ਉੱਚੀ ਆਵਾਜ਼ 'ਚ ਧੰਨ ਗੁਰੂ। ਕਹਿੰਦੇ ਸੀ ਮਰਾਸੀ ਹੈ, ਮਹਾਰਾਜ ਕਹਿੰਦੇ ਮੇਰਾ ਭਰਾ ਹੈ, ਕਮਬਖਤੋ ਇਹ ਤਾਂ ਮੇਰਾ ਭਾਈ ਹੈ, ਤੁਸੀਂ ਕੌਣ ਹੁੰਦੇ ਹੋ ਮਾੜਾ ਕਹਿਣ ਵਾਲੇ? ਇੰਨਾ ਪਿਆਰ ਦਿੱਤਾ, ਘੁੱਟ ਕੇ ਸੀਨੇ ਨਾਲ ਲਾ ਲਿਆ। ਸੋ ਸਰਬ ਵਿਆਪਕ ਕਹਿ ਕੇ ਆਖ ਦਿੱਤਾ। ਜਿਵੇਂ ਚੰਦਰਮਾ ਜਿਹੜਾ ਹੁੰਦਾ ਨਾ, ਉਹਦੀਆਂ ਕਿਰਨਾਂ, ਉਹਦੀ ਰੌਸ਼ਨੀ ਚਿੱਕੜ ਵਿੱਚ ਵੀ ਜਾਂਦੀ ਹੈ, ਚੰਗੀ ਥਾਂ 'ਚ ਵੀ ਜਾਂਦੀ ਹੈ, ਗਰੀਬ ਦੇ ਘਰ 'ਚ ਵੀ ਜਾਂਦੀ ਹੈ, ਅਮੀਰ ਦੇ ਘਰ ਵਿੱਚ ਵੀ ਜਾਂਦੀ ਹੈ। ਕਦੇ ਸੂਰਜ ਜਾਂ ਚੰਦਰਮਾ ਦੀ ਰੌਸ਼ਨੀ ਨੇ ਇਹ ਕਿਹਾ ਵੀ ਮੈਂ ਜਾਤ ਪਾਤ ਵੇਖ ਕੇ ਰੌਸ਼ਨੀ ਦੇਵਾਂਗੀ? ਨਹੀਂ, ਉਹ ਸਭਨਾਂ ਦੇ ਘਰ 'ਚ ਹੈ, ਪ੍ਰਮਾਤਮਾ ਸਭਨਾਂ ਵਾਸਤੇ ਹੈ। ਇਹ ਤਾਂ ਬਾਅਦ 'ਚ ਬੰਦੇ ਨੇ ਠੇਕਾ ਲੈ ਲਿਆ ਕਿ ਤੂੰ ਆਹ ਨਹੀਂ ਕਹਿ ਸਕਦਾ, ਤੂੰ ਉਹ ਨਹੀਂ ਕਹਿ ਸਕਦਾ, ਤੂੰ ਇੱਥੇ ਨਹੀਂ ਜਾ ਸਕਦਾ, ਤੂੰ ਉੱਥੇ ਨਹੀਂ ਜਾ ਸਕਦਾ। ਰੱਬ ਦੇ ਘਰ ਦੇ ਵਿੱਚ ਹੀ ਵਿਤਕਰਾ, ਰੱਬ ਦੇ ਘਰ ਦੇ ਵਿੱਚ ਹੀ ਵਿਤਕਰਾ। ਇਹ ਗੁਰੂ ਨਾਨਕ ਸਾਹਿਬ ਨੇ ਨਹੀਂ ਦਿੱਤਾ। ਫਿਰ ਕਾਰ ਜਿਹੜੀ ਲਾਈ, ਉਹਦਾ ਮਤਲਬ ਹੈ ਇੱਕ ਰਸ।
ਇੱਕ ਰਸ ਮਤਲਬ ਲਗਾਤਾਰ, ਇਹ ਨਹੀਂ ਵੀ ਪਰਮਾਤਮਾ ਕਦੇ ਤਾਂ ਹੁੰਦਾ ਹੈ ਮੌਜੂਦ ਤੇ ਕਦੇ ਸੌਂ ਜਾਂਦਾ ਹੈ, ਐਸਾ ਨਹੀਂ ਹੈ ਵੀ ਪਰਮਾਤਮਾ ਹੁਣ ਹੈ ਕੱਲ੍ਹ ਨੂੰ ਨਹੀਂ ਹੋਣਾ, ਐਸਾ ਨਹੀਂ। ਤੂੰ ਸਭਨੀ ਥਾਈਂ ਜਿੱਥੈ ਹਉ ਜਾਈ, ਮੈਂ ਜਿੱਥੇ ਜਾਣਾ ਤੂੰ ਸਭਨਾ ਜਗ੍ਹਾ ਤੇ ਹੈ। ਵੀ ਜੇ ਮੈਂ ਅਮਰੀਕਾ 'ਚ ਆ ਗਿਆ ਤੂੰ ਇੱਥੇ ਵੀ ਹੈ, ਜੇ ਮੈਂ ਇੰਗਲੈਂਡ ਚਲਾ ਗਿਆ ਉੱਥੇ ਵੀ ਹੋਵੇਂਗਾ, ਜੇ ਮੈਂ ਕੀਨੀਆ ਚਲਾ ਗਿਆ ਉੱਥੇ ਵੀ ਹੋਵੇਂਗਾ, ਜੇ ਮੈਂ ਪਾਕਿਸਤਾਨ ਚਲਾ ਗਿਆ ਉੱਥੇ ਵੀ ਹੋਵੇਂਗਾ, ਜੇ ਇੰਡੀਆ ਬੈਠਾ ਉੱਥੇ ਵੀ ਹੋਵਾਂਗਾ, ਜੇ ਮੈਂ ਬੈੱਡਰੂਮ 'ਚ ਹਾਂ ਉੱਥੇ ਵੀ ਹਾਂ, ਜੇ ਮੈਂ ਟ੍ਰੇਨ 'ਚ ਪਲੇਨ 'ਚ ਕਿਤੇ ਵੀ ਹਾਂ, ਉਹ ਸਭਨਾ ਤੇ ਸਭਨਾ ਜਗ੍ਹਾ ਤੇ। ਇਹ ਨਹੀਂ ਵੀ ਪਰਮਾਤਮਾ ਕਿਸੇ ਜਗ੍ਹਾ ਤੇ ਹੈ ਤੇ ਕਿਸੇ ਜਗ੍ਹਾ ਤੇ ਨਹੀਂ। ਇਹ ਨਹੀਂ ਵੀ ਹੁਣ ਗੁਰਦੁਆਰੇ ਵਿੱਚ ਗੁਰੂ ਗ੍ਰੰਥ ਸਾਹਿਬ ਬੈਠੇ ਸਾਨੂੰ ਵੇਖ ਰਹੇ ਨੇ ਤੇ ਲੰਗਰ ਹਾਲ 'ਚ ਜਾ ਕੇ ਨੁਕਤਾ ਚੀਨੀਆਂ ਕਰੋ ਤੇ ਚੁਗਲੀ ਨਿੰਦਾ ਕਰੋ, ਇੱਥੇ ਕਿਹੜਾ ਸਾਨੂੰ ਕੋਈ ਵੇਖਦਾ ਨਹੀਂ। ਇਹ CCTV ਹਰ ਇੱਕ ਜਗ੍ਹਾ ਤੇ ਹੈ, ਇਹ ਇੱਥੇ ਹੈ ਸਿਰ ਦੇ ਉੱਤੇ ਵੀ ਤੂੰ ਜੋ ਕਰਦਾ ਮੈਂ ਵੇਖਦਾ। ਸੋ ਪਰਮਾਤਮਾ ਨੂੰ ਆਖਿਆ ਉਹ ਇੱਕ ਹੈ, ਉਹ ਸਰਬ ਵਿਆਪਕ ਹੈ ਤੇ ਉਹ ਇੱਕ ਰਸ ਵਸਦਾ ਹਰ ਇੱਕ ਜਗ੍ਹਾ ਤੇ।